ਡਾਕਟਰ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਓਪੀਡੀ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਹੈ। Punjab Civil Medical Services Association ਦੇ ਵੱਲੋਂ ਇਹ ਹੜਤਾਲ ਦਾ ਵੱਡਾ ਫੈਸਲਾ ਲਿਆ ਗਿਆ ਹੈ। ਤੇ ਸੂਬੇ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਤਿੰਨ ਦਿਨਾਂ ਦੇ ਲਈ ਅੱਠ ਤੋਂ ਗਿਆਰਾਂ ਵਜੇ ਤੱਕ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਰਹੇਗੀ। ਡਾਕਟਰਾਂ ਦੇ ਵੱਲੋਂ ਪ੍ਰਮੋਸ਼ਨ ਦੀ ਮੰਗ, ਡਾਕਟਰਾਂ ਦੀ ਭਰਤੀ ਅਤੇ ਡਾਕਟਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਇਹ ਹੜਤਾਲ ਕੀਤੀ ਗਈ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਰੱਖੀ ਗਈ ਹੈ। ਉੱਥੇ ਹੀ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਏ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਤੇ ਲੋਕ ਖੱਜਲ ਖੁਆਰ ਹੁੰਦੇ ਵਿਖਾਈ ਦਿੱਤੇ ਨੇ। ਇਸ ਮੌਕੇ ਤੇ ਇਲਾਜ ਕਰਵਾਉਣ ਆਏ ਲੋਕਾਂ ਨੇ ਕਿਹਾ ਕਿ ਅਸੀਂ ਤੀਹ ਕਿਲੋਮੀਟਰ ਤੋਂ ਚੱਲ ਕੇ ਹਸਪਤਾਲ ਦੇ ਵਿੱਚ ਆਏ ਹਾਂ, ਪਰ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਗਿਆਰਾਂ ਵਜੇ ਤੱਕ ਹੜਤਾਲ ਹੈ ਤੇ ਹੁਣ ਅਸੀਂ ਜਾਈਏ ਤਾਂ ਕਿੱਥੇ ਜਾਈਏ।
ਲੱਗਿਆ ਜੀ, ਇਹਨਾਂ ਨੇ ਆਪਣੇ ਹੁਣ ਲਾਈ ਆ ਲਿਸਟ, ਲਿਖ ਕੇ ਲਾਇਆ ਉਹਦੇ ਵਿੱਚ ਵੀ ਗਿਆਰਾਂ ਵਜੇ ਤੱਕ ਡਾਕਟਰ ਹੜਤਾਲ 'ਤੇ ਨੇ। ਸਾਨੂੰ ਤਾਂ ਆ ਕੇ ਪਤਾ ਲੱਗਿਆ ਜੀ, ਹੁਣ ਪੱਚੀ ਤੀਹ ਕਿਲੋਮੀਟਰ ਤੋਂ ਅਸੀਂ ਚੱਲ ਕੇ ਆਏ ਹਾਂ ਜੀ।
ਕੀ ਦਿਖਾਉਣਾ?
ਕੀ ਲੱਗਦਾ ਖੱਜਲ ਖੁਆਰੀ ਕਿੰਨੀ ਕੁ ਹੋ ਰਹੀ ਹੈ ਤੁਹਾਨੂੰ?
ਖੱਜਲ ਖੁਆਰੀ ਤਾਂ ਹੈ ਹੀ ਜੀ, ਹੁਣ ਬੱਚੇ ਨੂੰ ਦਿਖਾਉਣ ਵਾਸਤੇ ਆਏ ਸੀਗੇ ਅਸੀਂ, ਆਪਣਾ ਕੰਮ ਛੱਡ ਕੇ ਆਏ।
ਕੀ ਕੀ ਪ੍ਰੋਬਲਮ ਆ ਬੱਚੇ ਨੂੰ?
ਪ੍ਰੋਬਲਮ ਜੀ ਬੁਖਾਰ ਹੈਗਾ ਇਹਨੂੰ, ਕੱਲ੍ਹ ਦਾ ਬੁਖਾਰ ਹੋ ਰਿਹਾ ਹੈਗਾ।
ਕੀ ਤੁਹਾਨੂੰ ਹੂੰ
ਕੱਲ੍ਹ ਸੰਡੇ ਸੀਗਾ, ਕੱਲ੍ਹ ਅਸੀਂ ਕਿਸੇ ਹੋਰ ਪਾਸੇ ਦਿਖਾਇਆ ਡਾਕਟਰ ਨੂੰ ਮੈਡੀਕਲ 'ਤੇ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਦਵਾਈ ਉਰੋਂ ਲੱਗਦੀ ਹੈਗੀ ਬੱਚੇ ਨੂੰ, ਬੱਚਿਆਂ ਵਾਲੇ ਡਾਕਟਰ ਦੀ।
ਹੂੰ
ਇਸ ਕਰਕੇ ਦੁਬਾਰਾ ਹੁਣ ਮੈਂ ਆਪਣਾ ਕੰਮ ਛੱਡ ਕੇ ਜੀ ਉਰੇ ਆਇਆ ਹੈਗਾ।
ਫਿਰ ਕੱਲ੍ਹ ਨੂੰ ਫੇਰ
ਨਹੀਂ ਆਊਂਗਾ ਜੀ, ਮੈਂ ਕਿਸੇ ਹੋਰ ਪਾਸੇ ਪ੍ਰਾਈਵੇਟ ਹੋਸਪਿਟਲ 'ਚ ਦਿਖਾਵਾਂ। ਕੰਮ ਤਾਂ ਜੀ ਫਿਰ ਹੁਣ ਕੀ ਕਰੀਏ, ਉਹੀ ਚਾਰ ਪੰਜ ਸੌ ਰੁਪਈਆ ਦਿਹਾੜੀ ਦਾ ਬਣਦਾ ਹੈਗਾ। ਹੁਣ ਉਹ ਜਾਂ ਇੱਧਰੋਂ ਦਿਹਾੜੀ ਵੀ ਛੱਡੀ ਹੈਗੀ ਹੁਣ ਆਪਦੀ, ਉੱਧਰਲੀ ਸਾਈਡ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਖਰਚਾ ਕਰਨਾ ਹੀ ਪਊਗਾ ਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ, ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਨਾ, ਖਬਰ ਲੱਗਣੀ ਚਾਹੀਦੀ ਇਹਦੀ ਪਹਿਲਾਂ ਵੀ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਹੋਸਪਿਟਲ ਬੰਦ ਹੈ ਜਾਂ ਹੜਤਾਲ 'ਤੇ ਹੈ, ਜੋ ਵੀ ਪ੍ਰੋਬਲਮ ਹੈ ਨਾ, ਉਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ।
ਹੂੰ ਹੂੰ
ਤੁਸੀਂ
ਪ੍ਰਾਈਵੇਟ ਜਾਣਾ ਪਊਗਾ ਜੀ। ਹਾਂਜੀ ਹਾਂਜੀ, ਫਿਰ ਤਾਂ ਦਿੱਕਤ ਹੈਗੀ ਹੈ ਜੀ। ਫਿਰ ਤਾਂ ਕਿਵੇਂ ਦੇਖ ਲਓ ਜੀ, ਦੇਖੋ ਤੂੰ ਪਿੱਛੇ ਦੇਖੋ ਜੀ, ਪੇਸ਼ੈਂਟ ਵਾਧੂ ਨੇ, ਖੱਜਲ ਖੁਆਰ ਹੋ ਰਹੇ ਨੇ।
ਇਹ ਪਹਿਲਾਂ ਦੱਸਣਾ।
ਸੋਮਵਾਰ ਨੂੰ ਆਏ ਸੀ, ਉਹਨਾਂ ਨੇ ਅੱਜ ਬਲੱਡ ਚਾੜਨਾ ਸੀ।
ਅੱਛਾ ਜੀ।
ਹਾਂ, ਵਾਈਫ ਕੋਲ ਬੱਚਾ ਬਲੱਡ ਘੱਟ ਹੈ।
ਕੀ ਪ੍ਰੋਬਲਮ ਸੀ? ਅੱਛਾ।
ਹਾਂ, ਮੈਮ ਨੇ ਅੱਜ ਦਾ ਟਾਈਮ ਦਿੱਤਾ ਸੀ ਅੱਠ ਵਜੇ ਦਾ।
ਅੱਛਾ।
ਹਾਂਜੀ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਜੀ।
ਅੱਛਾ, ਪਤਾ ਨਹੀਂ ਸੀ।
ਨਹੀਂ।